ਗੋਲਿਸ ਇਹ ਸਾਜੀ ਕੋ 7:05 ਦੇ 7:00 ਦੇ ਕਰੀਬ ਘਟਨਾ ਜੀ ਮੈਂ ਮਿਲਕ ਪਲਾਂਟ ਚ ਆਪਣੀ ਗੱਡੀ ਦਾ ਸੈਂਪਲ ਕਰਾ ਕੇ ਬਾਹਰ ਨੂੰ ਆਣ ਰਿਹਾ ਜੀ ਅੱਜ ਆਣ ਕੇ ਗੱਡੀ ਸਟਾਰਟ ਕੀਤੀ ਤੇ ਗੇਅਰ ਹੀ ਪਾਣ ਲੱਗਾ ਤੁਰ ਲੱਗੇ ਤੇ ਤਿੰਨ ਮੋੜ ਆਇਆ ਮੋਟਰਸਾਈਕਲ ਉਸ ਲੱਗੇਦਾ ਜੀ ਹੁਣ ਆਣ ਕੇ ਸਿੱਧੇ ਫਾਇਰ ਕੱਟ ਤੇ ਇੱਥੇ ਜੀ ਕਿੰਨੇ ਫਾਇਰ ਕੱਟੇ ਜੀ ਦੋ ਫਾਇਰ ਕੱਟੇ ਜੀ ਅੱਛਾ ਕੋਈ ਜਾਣੀ ਨੁਕਸਾਨ ਨਹੀਂ ਹੋਇਆ ਨਹੀਂ ਜਾਣੀ ਨੁਕਸਾਨ ਤੋਂ ਬਚਾਓ ਹੋ ਗਏ ਮੇਰੀ ਗੱਡੀ ਜਿੰਨੀ ਹੀ ਜੀ ਕੀ ਨੰਬਰ ਜੀ ਕੋਲੋਂ ਪੀਵੀ 35 ਏ ਐਫ 5409 ਤੇ ਹਮਲਾਵਰ ਕਿਧਰੋਂ ਆਏ ਸੀਗੇ ਇਧਰਲੀ ਸਾਈਡ ਤੋਂ ਆਏ ਜ ਫਾਟਕ ਵਾਲੀ ਸਾਈਡ ਨੂੰ ਚੱਲ ਗਏ ਅੱਛਾ ਕਿਸ ਚੀਜ਼ ਦੇ ਉੱਤੇ ਆਈ ਸੀਗੀ ਉਹ ਮੋਟਰਸਾਈਕਲ ਤੇ ਆਈ ਜੀ ਕੋਈ ਪਛਾਣ ਹੋਈ ਸੀਗੀ ਨਹੀਂ ਕੋਈ ਸਹੀ ਪਛਾਣ ਨਹੀਂ ਤੇ ਪੁਲਿਸ ਨੂੰ ਦੱਲਾ ਦਿੱਤੀ ਕੀ ਤੁਸੀਂ ਹਾਂਜੀ ਹਾਂਜੀ ਕੀ ਮੰਗ ਕਰਦੇ ਹੋ ਮੰਗਿਆ ਸੀ ਜੀ ਹਾਜੀ ਕਿ ਗੱਡੀ ਕੁੜੀ ਨਾਲੇ ਸਮਾਨ ਫੋਨ ਸਾਡਾ ਵਾਪਸ ਆ ਜੀ ਹੋਰ ਕੁਝ ਨਹੀਂ ਕੀ ਨਾਮ ਤੁਹਾਡਾ ਹਰਪ੍ਰੀਤ ਸਿੰਘ ਜੀ ਗੱਲ ਕੁਝ ਨਹੀਂ ਭਾਈ ਹੁਣ ਐਥੇ ਗੱਡੀ ਸਟਾਰਟ ਕੀਤੀ ਸੀਗੀ ਘਰ ਨੂੰ ਜਾਂਦੇ ਪਏ ਸੀ ਤੇ ਮੈਂ ਮੇਰਾ ਸਮਾਨ ਦੁਕਾਨ ਦੇ ਅੰਦਰ ਸੀਗਾ ਮੈਂ ਉਹ ਲੈ ਕੇ ਇਹ ਵਾਲੀ ਗੱਡੀ ਲੈ ਕੇ ਜਾਣਾ ਸੀਗਾ ਤੇ ਮੈਂ ਹਜੇ ਇੱਥੇ ਪੁੱਜਿਆ ਤੇ ਉਹਨਾਂ ਨੇ ਫਾਇਰ ਕਰ ਦਿੱਤੇ ਕਿੰਨੇ ਫਾਇਰ ਹੋਏ ਦੋ ਫਾਇਰ ਤੇ ਕੋਈ ਚਾੜੀ ਨੁਕਸਾਨ ਨਹੀਂ ਹੋਇਆ ਨਹੀਂ ਨਹੀਂ ਸਰ ਤੇ ਕੀ ਫਿਰ ਉਸ ਤੋਂ ਬਾਅਦ ਕੀ ਹੋਇਆ ਉਸ ਤੋਂ ਬਾਅਦ ਉਹਨਾਂ ਨੇ ਗੱਡੀ ਸਟਾਰਟ ਕੀਤੀ ਇਧਰ ਲਈ ਸੈਨੂ ਚਲੇ ਗਏ ਅੱਛਾ ਮੇਰੀ ਆਏ ਕਾਦੇ ਤੇ ਹੀ ਕਿਤੇ ਇਹ ਕਾਦੇ ਤੇ ਮੋਟਰਸਾਈਕਲ ਤੇ ਆਏ ਮੋਟਰਸਾਈਕਲ ਉਧਰ ਲੱਗੇ ਜੇ ਇਹ ਕਾਦੇ ਤੇ ਗਏ ਗੱਡੀ ਤੇ ਗੱਡੀ ਕਿਤੇ ਸੋਨ ਲੱਗਾ ਗੱਡੀ ਭਾਈ ਦੀ ਹਰਪ੍ਰੀਤ ਦੀ ਅੱਛਾ ਕੰਨ ਮੇ ਲੁੱਟਦੀ ਨਹੀਂ ਇਹ ਨਾਲੇ ਹਾਂਜੀ ਮੇ ਲੁੱਟ ਕਰਨ ਵਕਤ ਆਏ ਲੱਗਦਾ ਪਤਾ ਨਹੀਂ ਜੀ ਉਹਨਾਂ ਦਾ ਨਹੀਂ ਕਹਿ ਸਕਦੇ ਕੋਈ ਨੁਕਸਾਨ ਤਾਂ ਨਹੀਂ ਹੋਇਆ ਕੋਈ ਨਹੀਂ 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 ਸਰ ਕੋਈ ਨੁਕਸਾਨ ਨਹੀਂ ਈ ਮੰਗ ਕਰਦੇ ਮੰਗ ਸਰ ਇਹ ਵੀ ਆਪੀ ਸਾਡਾ ਕੇਸ ਹੱਲ ਕੀਤਾ ਜਾਏ ਕੋ ਉਹਨਾਂ ਫੜਿਆ ਜਾ ਜਲਦੀ ਜਲਦੀ ਤੋਂ ਕਰੀਬ ਕੋ 10 ਮਿੰਟ ਪਹਿਲਾਂ ਹੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਦਵਾਇਆ ਕੰਟਰੋਲ ਰੂਮ ਕਿ ਇੱਥੇ ਕੋਈ ਗੱਡੀ ਸਨੇਚ ਹੋਈ ਆ ਵੇਰਕਾ ਪਲਾਂਟ ਦੇ ਬਿਲਕੁਲ ਸਾਹਮਣੇ ਜੋ ਅਸੀਂ ਇਮੀਡੀਏਟਲੀ ਇੱਥੇ ਆਏ ਸਾਡੇ ਸੀਨੀਅਰ ਅਫਸਰ ਵੀ ਇੱਥੇ ਮੌਕੇ ਅੱਗੇ ਮੌਕਾ ਵੇਖਿਆ ਇੱਥੇ ਹਰਪ੍ਰੀਤ ਸਿੰਘ ਜਿਹੜੇ ਕਿ ਇੱਕ ਅੰਦਰ ਪ੍ਰਾਈਵੇਟ ਕੰਮ ਕਰਦੇ ਨੇ ਔਰ ਉਹ ਅੰਦਰੋਂ ਬਾਹਰ ਨਿਕਲੇ ਸੀ ਨਿਕਲ ਰਹੇ ਸੀਗੇ ਇਹੇ ਵੇਰ ਦਾ ਪਲਾਟ ਤੋਂ ਉਹਨਾਂ ਦੀ ਗੱਡੀ ਬਾਹਰ ਲੱਗੀ ਹੋਈ ਸੀ ਜਿਸ ਜਿਹਦਾ ਨੰਬਰ ਹੈਗਾ ਪੀਵੀ 35 ਏਫ 5409 ਸਿਲਵਰ ਕਲਰ ਦੀ ਗੱਡੀ ਸੀਗੀ ਔਰ ਇਹਨਾਂ ਦੇ ਦਸਰ ਮਤਾਬਕ ਹੈ ਕਿ ਜਦੋਂ ਉਹ ਗੱਡੀ ਦੇ ਵਿੱਚ ਸਟਾਰਟ ਕਰ ਰਹੇ ਸੀਗੇ ਗੱਡੀ ਦੇ ਕੁਝ ਤਿੰਨ ਨੌ ਨੌਜਵਾਨ ਆਏ ਨੇ ਔਰ ਉਹਨਾਂ ਨੌਜਵਾਨਾਂ ਨੇ ਹਵਾਈ ਫੈਰ ਕਰਕੇ ਔਰ ਇਹਨਾਂ ਤੋਂ ਗੱਡੀ ਖੋਲੀਏ ਉਸ ਤੋਂ ਅਸੀਂ ਇਮੀਡੀਏਟਲੀ ਮੌਕੇ ਤੇ ਆ ਗਏ ਆ ਉੱਥੇ ਜਿਹੜਾ ਗੱਡੀ ਦੀ ਫਾਇਰ ਹੋਈ ਸੀ ਇਹਨਾਂ ਦੇ ਦਸਰ ਮਿਲ ਆਪ ਕੋਈ ਦੋ ਦੋ ਫਾਇਰ ਹੋਏ ਨੇ ਔਰ ਅਸੀਂ ਇਹਨਾਂ ਦਾ ਜਿਹੜਾ ਬਾਈਕ ਤੇ ਆਏ ਸੀ ਉਹ ਬਾਈਕ ਅੱਥੀ ਹੈਗੀ ਹੈ ਅਸੀਂ ਉਹ ਤੋਂ ਵੀ ਤਫ਼ਤੀਸ਼ ਸ਼ੁਰੂ ਕਰ ਦਿੱਤੀ ਹੈ ਔਰ ਬਾਈਕ ਦਾ ਬਾਈਕ ਦਾ ਜਿਹੜਾ ਨੰਬਰ ਆ ਉਹ ਡਿਸਟਾਰਟਡ ਜਿਹਾ ਨੰਬਰ ਆ ਉਹ ਬਹੁਤਾਂ ਕਲੀਅਰ ਨੰਬਰ ਨਹੀਂ ਲਿਖਿਆ ਹੋਇਆ ਜਿਹੜਾ ਜਿਹੜੀ ਗੱਡੀ ਖੋਈ ਗਈ ਹੈ ਉਹਦਾ ਨੰਬਰ ਮੈਂ ਫੇਰ ਦੁਬਾਰਾ ਬੋਲ ਰਿਹਾ ਪੀਬੀ 035 एएफ 5409 ਸਿਲਵਰ ਕਲਰ ਦੀ ਜੈਨ ਹੈਗੀ ਹੈ ਔਰ ਅਸੀਂ ਇਮੀਡੀਏਟਲੀ ਹੁਣੇ ਮੁਕੱਦਮਾ ਦਰਜ ਕਰਕੇ ਤਵਦੀਸ਼ ਸ਼ੁਰੂ ਕਰ ਦਿੱਤੀ ਹੈ ਸਾਰੇ ਕੰਟਰੋਲ ਦੇ ਥਰੂ ਸਾਰੇ ਪਾਸੇ ਜਿਹੜਾ ਅਲਰਟ ਜਾਰੀ ਕਰ ਦਿੱਤਾ ਗਿਆ ਔਰ ਸਾਰੇ ਗਰੁੱਪਸ ਦੇ ਵਿੱਚ ਜਿਹੜਾ ਪੁਲਿਸ ਦੇ ਗਰੁੱਪਸ ਆ ਗਏ ਸਾਰਿਆਂ ਦੇ ਵਿੱਚ ਮੁਕੱਦਮਾ ਜਿਹੜਾ ਨੰਬਰ ਹੈਗਾ ਗੱਡੀ ਦਾ ਉਹ ਪਾ ਦਿੱਤਾ ਗਿਆ ਅਸੀਂ ਬਹੁਤ ਜਲਦੀ ਇਹਨੂੰ ਟ੍ਰੇਸ ਕਰਕੇ ਤੇ ਦੋਸ਼ੀਆਂ ਨੂੰ ਜਿਹੜਾ ਘੜੀ ਤੋਂ ਘੜੀ ਸਜ਼ਾ ਦਵਾ ਸਭ ਕੁਝ ਜਾਨੀ ਨੁਕਸਾਨਤ ਨਹੀਂ ਹੋਇਆ ਜੀ ਨਹੀਂ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਲੱਕੀਲੀ ਔਰ ਬਾਕੀ ਹੁਣ ਆਗੇ ਹੈ ਅਸੀਂ ਦੇਖ ਲੈਣੇ ਚਾਹੀਦੇ